Hallelujah. Thank you, Jesus. ਧੰਨਵਾਦ ਹੋ ਪਰਮੇਸ਼ਰ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਸਾਮਰਥੀ ਪਰਮੇਸ਼ਰ। ਐ ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ, ਸਰਬ ਸ਼ਕਤੀਮਾਨ ਖੁਦਾਵੰਦ ਖੁਦਾ, ਜ਼ਿੰਦਾ ਔਰ ਸੱਚੇ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਯੁੱਗ ਯੁੱਗ ਇੱਕ ਜਿਹੇ ਰਹਿਣ ਵਾਲੇ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. Thank you, Jesus. Thank you, Jesus. ਸਾਮਰਥੀ ਪਰਮੇਸ਼ਰ, ਤੇਰੀ ਮਹਿਮਾ, ਤੇਰੀ ਸਤੁਤੀ ਹੋ ਖੁਦਾਵੰਦ ਖੁਦਾ, ਤੇਰੀ ਜ਼ਿੰਦਾ ਪ੍ਰੈਜ਼ੈਂਸ, ਤੇਰੀ ਜ਼ਿੰਦਾ ਹਜ਼ੂਰੀ ਵਿੱਚ ਆਉਣੇ ਲਾਰਡ। ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦਿਆਂ, ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦੇ ਮਨਾਉਂਦਿਆਂ ਤੇਰਾ ਧੰਨਵਾਦ ਕਰਦੇ ਹਾਂ ਪਿਤਾ। ਸੋ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦੇ, ਆਪਣੇ ਹੱਥਾਂ ਨੂੰ ਉਠਾਉਂਦਿਆਂ ਹੋਇਆਂ ਖੁਦਾਵੰਦ ਦੇ ਅੱਗੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਸ਼ੁਕਰਗੁਜ਼ਾਰੀ ਦੇ ਨਾਲ, ਧੰਨਵਾਦ ਦੇ ਨਾਲ, ਥੈਂਕਸਗਿਵਿੰਗ ਦੇ ਨਾਲ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਪ੍ਰਵੇਸ਼ ਕਰਨਾ ਸ਼ੁਰੂ ਕਰੋ। ਪਵਿੱਤਰ ਆਤਮਾ ਦਾ ਆਨਰ ਤੇ ਆਦਰ ਕਰਦਿਆਂ ਹੋਇਆਂ, ਪਵਿੱਤਰ ਆਤਮਾ ਦਾ ਸਵਾਗਤ ਕਰਦੇ ਹੋਇਆਂ ਕਹਿੰਦੇ ਹਾਂ ਕਿ Holy Spirit, we welcome you in the name of Jesus. ਸਾਮਰਥੀ ਪਰਮੇਸ਼ਰ, ਪਾਕ ਰੂਹ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। Good morning, Holy Spirit. ਮੈਂ ਆਪਣੀ ਕਿਸੇ ਵੀ ਚੀਜ਼ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਵਿੱਤਰ ਆਤਮਾ ਤੁਹਾਡਾ ਸਵਾਗਤ ਕਰਦਾ, ਮੈਂ ਤੈਨੂੰ ਪੁਕਾਰਦਾ ਖੁਦਾਵੰਦ, ਮੇਰੇ ਅੱਗੇ ਹੋ ਕੇ ਚੱਲੋ, ਮੇਰੇ ਰਸਤਿਆਂ ਨੂੰ ਤਿਆਰ ਕਰੋ ਪਰਮੇਸ਼ਰ, ਮੇਰੇ ਸਾਰੇ ਸਟਰਗਲ ਮੇਰੀ ਜ਼ਿੰਦਗੀ ਚੋਂ ਖਤਮ ਕਰੋ ਪਰਮੇਸ਼ਰ, ਮੇਰੇ ਸਾਰੀ ਦੁੱਖ ਤਕਲੀਫਾਂ, ਮੁਸੀਬਤਾਂ, ਤੰਗੀਆਂ, ਪਰੇਸ਼ਾਨੀਆਂ ਮੇਰੀ ਲਾਈਫ ਦੇ ਰਸਤਿਆਂ ਚੋਂ ਪਰਮੇਸ਼ਰ ਦੂਰ ਕਰ ਦੇ ਖੁਦਾਵੰਦ ਖੁਦਾ, ਤਾਂ ਕਿ ਮੈਂ ਖੁਦਾਵੰਦ ਜਦ ਤੂੰ ਮੇਰੇ ਅੱਗੇ ਹੋ ਕੇ ਚੱਲੇ ਪਰਮੇਸ਼ਰ ਖੁਦਾਵੰਦ, ਮੇਰੇ ਸਾਰੇ ਰਸਤਿਆਂ ਨੂੰ ਤੂੰ ਸਾਫ਼ ਕਰ ਦੇ ਪਿਤਾ, ਤਾਂ ਕਿ ਮੈਂ ਤੇਰੀ ਵੱਲ ਦੌੜਾ ਆਵਾਂ ਪਰਮੇਸ਼ਰ ਖੁਦਾਵੰਦ, ਮੈਂ ਤੇਰੀ ਵੱਲ ਖਿੱਚਿਆ ਆਵਾਂ ਸਾਮਰਥੀ ਪਰਮੇਸ਼ਰ, ਤੇਰੇ ਭਲੇ ਕੰਮਾਂ ਨੂੰ ਦੇਖਦਿਆਂ ਹੋਇਆਂ ਪਰਮੇਸ਼ਰ, ਕਿਉਂਕਿ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ, ਚੱਖੋ ਤੇ ਵੇਖੋ ਯਹੋਵਾ ਕਿੰਨਾ ਭਲਾ ਤੇ ਕਿੰਨਾ ਮੁਬਾਰਕ ਪਰਮੇਸ਼ਰ ਆ। ਲਾਰਡ, ਮੈਂ ਤੈਨੂੰ ਚੱਖਾਂ, ਮੈਂ ਤੈਨੂੰ ਵੇਖਾਂ ਖੁਦਾਵੰਦ, ਮੈਂ ਤੇਰੀਆਂ ਭਲਾਈਆਂ ਨੂੰ ਦੇਖਾਂ, ਮੈਂ ਤੇਰੀਆਂ ਦਿਆਲਗੀਆਂ ਨੂੰ ਦੇਖਾਂ ਪਰਮੇਸ਼ਰ, ਤੇਰੀ ਕਰੁਣਾ ਨੂੰ ਦੇਖਾਂ ਪਰਮੇਸ਼ਰ ਖੁਦਾਵੰਦਾ, ਜਿਸ ਤਰ੍ਹਾਂ ਮੈਂ ਅੱਜ ਦੇਖਿਆ ਖੁਦਾਵੰਦ ਕਿ ਮੈਂ ਪੂਰੀ ਰਾਤ ਪਰਮੇਸ਼ਰ ਤੂੰ ਮੈਨੂੰ ਸੰਭਾਲਿਆ ਵਾ ਪਿਤਾ। ਅੱਜ ਦੀ ਸੁਬਹ ਮੈਂ ਤੇਰੀ ਪਾਕ ਪਨਾਹ ਵਿੱਚ ਹਾਂ ਪਰਮੇਸ਼ਰ, ਕਿਉਂਕਿ ਮੈਂ ਆਇਆ ਨਹੀਂ ਬਲਕਿ ਲਿਆਇਆ ਗਿਆ ਵਾਂ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ ਸਾਮਰਥੀ ਪਰਮੇਸ਼ਰ। ਐ ਖੁਦਾਵੰਦ, ਮੈਂ ਤੇਰੀਆਂ ਇਹਨਾਂ ਸਾਰੀਆਂ ਭਲਾਈਆਂ ਨੂੰ ਯਾਦ ਕਰਦਾ, ਮੈਂ ਤੇਰੀਆਂ ਦਿਆਲਗੀਆਂ ਨੂੰ ਯਾਦ ਕਰਦਾ ਪਰਮੇਸ਼ਰ। ਐ ਖੁਦਾਵੰਦਾ, ਤੂੰ ਵਫਾਦਾਰ ਹੈ, ਤੂੰ ਕਿਹੋ ਜਿਹਾ ਧਰਮੀ ਪਰਮੇਸ਼ਰ, ਤੂੰ ਕਿੱਡਾ ਅਤ ਮਹਾਨ ਸਭ ਸ਼ਕਤੀਮਾਨ ਪਰਮੇਸ਼ਰ, ਤੂੰ ਪਵਿੱਤਰ ਪਰਮੇਸ਼ਰ, ਤੂੰ ਵਫਾਦਾਰ ਪਰਮੇਸ਼ਰ ਆ। ਤੇਰੇ ਤੁਲ, ਤੇਰੇ ਸਮਾਨ ਕੋਈ ਨਹੀਂ ਹੈ ਖੁਦਾਵੰਦ ਯਹੋਵਾ ਪਰਮੇਸ਼ਰ। ਜੋ ਮੇਰੀ ਜ਼ੁਬਾਨ ਤੇਰੇ ਨਾਮ ਦੀ ਉਸਤਤ, ਤੇਰੇ ਨਾਮ ਦੀ ਵਡਿਆਈ ਕਰ ਰਹੀ ਹੈ ਪਿਤਾ, ਮੇਰੇ ਹੱਥ ਤੇਰੀ ਵੱਲ ਝੁਕੇ ਹੋਏ ਪਿਤਾ, ਮੇਰਾ ਜੀ ਤੇਰੀ ਵੱਲ ਝੁਕਿਆ ਹੋਇਆ ਪਰਮੇਸ਼ਰ।
ਮੈਂ ਤੇਰੀ ਪਾਕ ਪਨਾਹ ਵਿੱਚ ਪਨਾਹ ਲਈ ਆ ਖੁਦਾਵੰਦ ਯਹੋਵਾ ਪਰਮੇਸ਼ਰ। ਤੂੰ ਮੇਰੇ ਛੁਪਣੇ ਦੀ ਜਗ੍ਹਾ ਬਣਿਆ ਪਰਮੇਸ਼ਰ। ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਸਰਬ ਸ਼ਕਤੀਮਾਨ ਪਰਮੇਸ਼ਰ ਕਹਿੰਦੇ ਆ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਪਿਤਾ। ਇਸ ਅੰਮ੍ਰਿਤ ਵੇਲੇ ਖੁਦਾਵੰਦ ਯਹੋਵਾ ਪਰਮੇਸ਼ਰ, ਮੈਂ ਉੱਠ ਕੇ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਆ ਪਿਤਾ। ਖੁਦਾਵੰਦ, ਮੈਂ ਵਿਸ਼ਵਾਸ ਕਰਦਾ ਜਿੰਨੇ ਤੇਰੀ ਉਡੀਕ ਵਿੱਚ ਆ ਪਿਤਾ, ਉਹ ਕਦੀ ਸ਼ਰਮਿੰਦਾ, ਕਦੀ ਬੇਇੱਜ਼ਤ ਨਹੀਂ ਹੁੰਦੇ ਜੋ ਤੇਰੀ ਵੱਲ ਅੱਖਾਂ ਲਗਾਉਂਦੇ ਪਰਮੇਸ਼ਰ। ਤੂੰ ਉਹਨਾਂ ਨੂੰ ਉੱਚਾ ਕਰਦਾ ਪਰਮੇਸ਼ਰ, ਤੂੰ ਉਹਨਾਂ ਦੇ ਵਿਰੋਧੀਆਂ ਦੇ ਸਨਮੁਖ ਉਹਨਾਂ ਲਈ ਮੇਜ਼ ਸਜਾਉਣਾ ਪਰਮੇਸ਼ਰ। ਉਹਨਾਂ ਦੇ ਘਾਤ ਕਰਨ ਵਾਲਿਆਂ ਨੂੰ ਘਾਤ ਤੇ ਨਾਸ਼ ਕਰਨ ਵਾਲਿਆਂ ਨੂੰ ਨਾਸ਼ ਕਰਦਾ ਪਰਮੇਸ਼ਰ। ਤੂੰ ਸਾਡਾ ਜ਼ੋਰ ਤੇ ਤੂੰ ਸਾਡਾ ਬਲ ਬਣਦਾ ਪਰਮੇਸ਼ਰ। ਖੁਦਾਵੰਦ ਖੁਦਾ, ਤੂੰ ਸਾਡੇ ਹੱਥਾਂ ਨੂੰ ਯੁੱਧ ਕਰਨਾ ਸਿਖਾਉਂਦਾ, ਤੂੰ ਸਾਡੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾਉਣਾ ਪਰਮੇਸ਼ਰ। ਤੂੰ ਸਾਨੂੰ ਉੱਚੀਆਂ ਸਥਾਨਾਂ ਵਿੱਚ ਲੈ ਜਾਣਾ ਪਰਮੇਸ਼ਰ। ਤੂੰ ਸਾਨੂੰ ਹਰੇ ਹਰੇ ਘਾਹ ਦੀਆਂ ਜੂਆਂ 'ਚ ਬਿਠਾਉਣਾ ਔਰ ਸੁਖਦਾਇਕ ਪਾਣੀਆਂ ਕੋਲ ਲੈ ਜਾਣਾ ਪਰਮੇਸ਼ਰ। ਕਿੰਨੇ ਤੇਰੇ ਮਹਾਨ ਭਲੇ ਕੰਮ ਆ ਪਿਤਾ। ਮੈਂ ਤੇਰੇ ਇੱਕ ਇੱਕ ਕੰਮ ਨੂੰ ਯਾਦ ਕਰਦਾ ਪਿਤਾ, ਮੈਂ ਤੇਰੀ ਇੱਕ ਇੱਕ ਭਲਾਈ ਨੂੰ ਯਾਦ ਕਰਦਾ ਪਰਮੇਸ਼ਰ, ਜੋ ਤੂੰ ਆਪਣੇ ਲਹੂ ਦੇ ਦੁਆਰਾ ਪਰਮੇਸ਼ਰ ਸਾਨੂੰ ਖਰੀਦ ਲਿਆ, ਸਾਡੇ ਲਾਲ ਕਰੀਮਚੀ ਜਿਹੇ ਪਾਪਾਂ ਨੂੰ ਧੋ ਕੇ ਸਾਨੂੰ ਬਰਫ਼ ਨਾਲੋਂ ਵੀ ਚਿੱਟਾ ਕੀਤਾ ਖੁਦਾਵੰਦ ਖੁਦਾ। ਹੇ ਯਹੋਵਾ ਪਰਮੇਸ਼ਰ, ਤੇਰੀ ਕਿਰਪਾ ਭਰੀ ਨਿਗਾਹ ਜੋ ਸਾਡੇ ਤੇ ਹੋਈ ਪਰਮੇਸ਼ਰ, ਮੇਰੇ ਘਰਾਣੇ ਨੂੰ ਤੂੰ ਆਪਣੀ ਮਹਿਮਾ ਦੇ ਲਈ, ਆਪਣੇ ਜਲਾਲ ਦੇ ਲਈ ਚੁਣਿਆ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ ਪਿਤਾ। ਹੇ ਪਰਮੇਸ਼ਰ, ਮੈਂ ਤੇਰੀ ਤਾਰੀਫ ਕਰਦਾ, ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਹਾਂ ਪਰਮੇਸ਼ਰ। Thank you Jesus, thank you Jesus, thank you Jesus, thank you Jesus, thank you Jesus. ਆਪਣੇ ਹੋਠਾਂ ਨੂੰ ਖੋਲ੍ਹਦੇ ਹਾਂ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਕਹੋ ਕਿ ਪਰਮੇਸ਼ਰ, ਮੈਨੂੰ ਇਹ ਗ੍ਰੇਸ ਦੇ ਕਿ ਮੈਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰ ਸਕਾਂ। ਖੁਦਾਵੰਦ, ਮੇਰੇ ਸ਼ਬਦਾਂ ਨੂੰ ਬੜ੍ਹਾ ਪਵਿੱਤਰ ਆਤਮਾ, ਮੇਰੇ ਹੋਠਾਂ ਨੂੰ ਮਸਹ ਕਰ ਪਿਤਾ ਪਰਮੇਸ਼ਰ, ਮੇਰੇ ਤੇ ਆਪਣਾ ਵੱਡਾ ਅਨੁਗ੍ਰਹਿ ਕਰ ਖੁਦਾਵੰਦ ਖੁਦਾ, ਮੈਂ ਤੇਰੀ ਦਇਆ ਨੂੰ ਦੇਖਾਂ ਪਿਤਾ, ਤਾਂ ਕਿ ਖੁਦਾਵੰਦ ਤੇਰੇ ਵਚਨ ਦੇ ਵਿੱਚ ਲਿਖਿਆ ਜੋ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦੇ ਹੋ ਆਪਣੇ ਪਿਤਾ ਦੇ ਨਾਲ ਭੇਦ ਦੀਆਂ ਗੱਲਾਂ ਨੂੰ ਕਰਦੇ ਪਿਤਾ, ਔਰ ਆਪਣੇ ਨਾਲ ਜੁੜੀ ਇੱਕ ਇੱਕ ਚੀਜ਼ ਦੀ ਉੱਨਤੀ ਕਰਦੇ ਪਰਮੇਸ਼ਰ। ਜਦ ਮੈਂ ਗੈਰ ਜ਼ੁਬਾਨ ਬੋਲਾਂ ਪਿਤਾ, ਤੇਰੇ ਗਹਿਰੇ ਭੇਤ ਮੇਰੇ ਉੱਤੇ ਖੁੱਲਣ ਪਿਤਾ। ਮੈਂ ਤੇਰੇ ਗੈਰ ਜ਼ੁਬਾਨ ਦੀ ਪਰਮੇਸ਼ਰ ਉਸ ਸੀਕ੍ਰੇਟ ਨੂੰ ਪਰਮੇਸ਼ਰ ਮੈਂ ਜਾਣ ਸਕਾਂ ਪਿਤਾ, ਉਹਦੇ ਗੁੱਝੇ ਭੇਤਾਂ ਨੂੰ ਮੈਂ ਜਾਣ ਸਕਾਂ ਜਦ ਮੈਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਾਂ ਪਰਮੇਸ਼ਰ। ਮੈਨੂੰ ਐਸਾ ਵਰਦਾਨ ਦੇ, ਮੇਰੇ ਤੇ ਐਸਾ ਅਨੁਗ੍ਰਹਿ ਕਰ ਪਰਮੇਸ਼ਰ, ਮੇਰੇ ਤੇ ਐਸੀ ਦਇਆ ਕਰ ਪਵਿੱਤਰ ਆਤਮਾ। ਅੱਜ ਜਿੰਨੇ ਜਨ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰ, ਇੱਕ ਇੱਕ ਜਨ ਨੂੰ ਟੱਚ ਕਰ ਪਵਿੱਤਰ ਆਤਮਾ। ਉਹਨਾਂ ਦੇ ਹੋਠਾਂ ਤੇ ਤੇਰੀ ਫਾਇਰ ਉਤਰੇ, ਬੰਧਨ ਟੁੱਟਣ ਪਰਮੇਸ਼ਰ। ਅੱਜ ਜਿੱਦਾਂ ਹੀ ਆਪਣੀਆਂ ਜ਼ੁਬਾਨਾਂ ਨੂੰ ਖੋਲ ਕੇ ਸ਼ੁਕਰਗੁਜ਼ਾਰੀ ਧੰਨਵਾਦ ਦੇ ਨਾਲ ਪਿਤਾ, ਗੈਰ ਜ਼ੁਬਾਨ ਨਾਲ ਆਤਮਾ ਨਾਲ ਭਰ ਕੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਲਾਰਡ। ਖੁਦਾਵੰਦ ਪਵਿੱਤਰ ਆਤਮਾ, ਇੱਕ ਇੱਕ ਜਨ ਨੂੰ ਛੂ ਲੈ, ਇੱਕ ਇੱਕ ਜਨ ਤੇ ਤੇਰੀ ਸਾਮਰਥ ਉਤਰੇ, ਇੱਕ ਇੱਕ ਜਨ ਤੇਰੀ ਆਤਮਾ ਤੇਰੀ ਸਾਮਰਥ ਨਾਲ ਭਰ ਜਾਵੇ।
ਹਰ ਵੀਕਨੈਸ, ਹਰ ਕਮੀ ਕਮਜ਼ੋਰੀ ਪਰਮੇਸ਼ਰ, ਹਰ ਲੇਜ਼ੀਨੈਸ, ਹਰ ਸੁਸਤੀਪਨ ਇਹਨਾਂ ਦੀ ਜ਼ਿੰਦਗੀ ਚੋਂ ਜਾਂਦਾ ਰਵੇ ਜੋ ਇਹਨਾਂ ਨੂੰ ਪ੍ਰਾਰਥਨਾ ਕਰਨ ਤੋਂ ਰੋਕਦਾ ਪਰਮੇਸ਼ਰ। ਇਹਨਾਂ ਦੀ ਲਾਈਫ ਚੋਂ ਪਰਮੇਸ਼ਰ ਬੁਰੀਆਂ ਸੋਚਾਂ ਪਰਮੇਸ਼ਰ, ਬੁਰੇ ਖਿਆਲ ਪਰਮੇਸ਼ਰ, ਵਿਅਰਥ ਦੀਆਂ ਗੱਲਾਂ, ਵਿਅਰਥ ਦੇ ਝਮੇਲੇ ਇਹਨਾਂ ਦੀ ਪ੍ਰੇਅਰ ਲਾਈਫ ਵਿੱਚੋਂ ਆਊਟ ਹੋ ਜਾਣ ਖੁਦਾਵੰਦ। ਰਾਈਟ now ਇਹਨਾਂ ਨੂੰ ਫ੍ਰੀ ਕਰ ਪਵਿੱਤਰ ਆਤਮਾ, ਤਾਂ ਕਿ ਦਲੇਰ ਹੋ ਕੇ ਪਰਮੇਸ਼ਰ ਤੇਰੇ ਵੱਲ ਧਿਆਨ ਕਰਕੇ, ਤੇਰੇ ਵੱਲ ਮਨਨ ਕਰਕੇ ਪਰਮੇਸ਼ਰ ਤੇਰੀਆਂ ਭਲਾਈਆਂ ਨੂੰ ਯਾਦ ਕਰਨ ਔਰ ਤੇਰੀਆਂ ਭਲਾਈਆਂ ਨੂੰ ਦੇਖਣ ਖੁਦਾਵੰਦ। ਰਾਈਟ now ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ ਖੁਦਾਵੰਦ। ਰੇਬੇਰੇ ਸ਼ੇਖੇ ਥੇ ਨੇਲੇ ਰੇਬੇਰੇ ਸ਼ੇਖੇ ਥੇ ਨੇਲੇ ਰੇਬੋਰੋ ਰੇਬੇਰੇ ਸ਼ੇਖੇ ਥੇ ਨੇਲੇ ਰੇਬੇਰੇ ਰੇਖੇ ਥੇ ਨੇਲੇ ਰੇ ਬੋਰੋ ਸ਼ਿਖਾ ਥਾਨਾ ਨਾਨਾ ਮਾ ਯਾਖਾ ਥਾ ਰਾਬਾਰਾ ਯਾਖਾ ਥਾਨਾ ਨਾਨਾ ਨਾ ਮਾ ਯਾਖਾ ਥਾਨਾ ਲਾ ਰਾਬਾਰਾ ਰੇਖੇ ਥੇ ਨੇਲੇ ਰੇ ਬੋਰੋ ਸ਼ਿਖਾ ਥਾਨਾ ਨਾਨਾ ਮਾ ਯਾਖਾ ਥਾਨਾ ਲਾ ਰਾਬਾਰਾ ਸ਼ੇਖੇ ਥੇ ਨੇਲੇ ਰੇ ਬੇਰੇ। ਪਵਿੱਤਰ ਆਤਮਾ, ਤੇਰੀ ਫਾਇਰ ਤੇਰੇ ਲੋਕਾਂ ਤੇ ਉਤਰੇ, ਤੇਰਾ ਅਭਿਸ਼ੇਕ ਉਤਰੇ ਪਰਮੇਸ਼ਰ। ਇਹਨਾਂ ਦੀ ਬੁੱਧੀ ਰਾਈਟ now ਤੇਰੀ ਮਹਿਮਾ ਦੇ ਲਈ ਖੁੱਲੇ ਪਰਮੇਸ਼ਰ। ਇਹ ਤੇਰੇ ਗਿਆਨ ਨੂੰ ਪਾਉਣ ਪਰਮੇਸ਼ਰ, ਜਿੱਦਾਂ ਹੀ ਤੇਰੇ ਵਚਨ ਨੂੰ ਪੜਨ ਤੇ ਸੁਣਨ ਪਰਮੇਸ਼ਰ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਪਿਤਾ। ਅੱਜ ਦਾ ਵਚਨ ਇਹਨਾਂ ਦੇ ਜੀਵਨ 'ਚ 100 ਗੁਣਾ ਫਲ ਲੈ ਕੇ ਆਵੇ। ਅੱਜ ਦੇ ਵਚਨ ਦਾ ਬੀਜ ਪਰਮੇਸ਼ਰ ਇਹਨਾਂ ਨੂੰ ਫਲਵੰਤ ਕਰੇ, ਜੈਵੰਤ ਕਰੇ ਪਰਮੇਸ਼ਰ, ਇਹਨਾਂ ਨੂੰ ਉੱਚਾ ਕਰੇ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ ਇਹਨਾਂ ਨੂੰ ਤੇਰੇ ਕਰੀਬ ਲੈ ਕੇ ਜਾਵੇ ਪਿਤਾ। ਅੱਜ ਦੀ ਜੀਵਨ ਦੀਆਂ ਗੱਲਾਂ ਇਹਨਾਂ ਵਿੱਚ ਪਰਮੇਸ਼ਰ ਜਦ ਜਾਣ ਖੁਦਾਵੰਦ, ਇਹ ਜੀਵਿਤ ਹੋ ਜਾਣ। ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ, ਤੇਰਾ ਅਭਿਸ਼ੇਕ ਇਹਨਾਂ ਨੂੰ ਟੱਚ ਕਰੇ। ਸੋ ਸਭ ਜਨ ਆਪਣੇ ਹੱਥਾਂ ਨੂੰ ਹਿਲਾਉਂਦਿਆਂ ਅੱਜ ਦੇ ਵਚਨ ਦਾ, ਅੱਜ ਦੀ ਰੋਜ਼ ਦੀ ਰੋਟੀ ਦਾ ਸਵਾਗਤ ਕਰੋ ਕਿ ਪਰਮੇਸ਼ਰ, ਅੱਜ ਦੇ ਪਰਮੇਸ਼ਰ ਤੇਰੇ ਜੀਵਿਤ ਵਚਨ ਨੂੰ ਮੈਂ ਗ੍ਰਹਿਣ ਕਰਨ ਦੇ ਲਈ ਤਿਆਰ ਹਾਂ ਪਿਤਾ, ਉਸ ਤੇ ਮਨਨ ਕਰਨ ਦੇ ਲਈ ਤਿਆਰ ਹਾਂ, ਮੈਂ ਚੱਲਣ ਦੇ ਲਈ ਤਿਆਰ ਹਾਂ, ਬਹੁਤਿਆਂ ਨੂੰ ਚਲਾਉਣ ਦੇ ਲਈ ਤਿਆਰ ਹਾਂ। ਮੈਨੂੰ ਇੱਕ ਗ੍ਰੇਸ ਦੇ, ਮੈਨੂੰ ਬੁੱਧੀ ਦੇ, ਮੈਨੂੰ ਅਭਿਸ਼ੇਕ ਦੇ। ਪਵਿੱਤਰ ਆਤਮਾ, ਮੇਰੀ ਮਦਦ ਔਰ ਮੇਰੀ ਸਹਾਇਤਾ ਕਰ ਤੇਰੇ ਵਚਨ ਨੂੰ ਪੜਨ ਵਿੱਚ, ਸੁਣਨ ਵਿੱਚ ਪਰਮੇਸ਼ਰ, ਉਸ ਉੱਤੇ ਮਨਨ ਕਰਨ ਵਿੱਚ ਪਿਤਾ। ਜਦ ਤੂੰ ਪਰਮੇਸ਼ਰ ਸਿਖਾਵੇ ਖੁਦਾਵੰਦ, ਕੋਈ ਵੀ ਉਸ ਗਿਆਨ ਨੂੰ ਲੈ ਨਹੀਂ ਸਕਦਾ ਪਰਮੇਸ਼ਰ, ਕੋਈ ਚੁਰਾ ਨਹੀਂ ਸਕਦਾ ਪਰਮੇਸ਼ਰ। ਖੁਦਾਵੰਦ, ਤੂੰ ਮੇਰੇ ਤੇ ਦਇਆ ਕਰ, ਮੇਰੇ ਤੇ ਅਨੁਗ੍ਰਹਿ ਕਰ। ਸੋ ਅੱਜ ਦਾ ਵਚਨ ਤੁਹਾਡੇ ਜੀਵਨਾਂ 'ਚ 100 ਗੁਣਾ ਫਲ ਲੈ ਕੇ ਆਵੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ। ਸਭ ਬੋਲੋ ਆਮੀਨ। ਹਾਲੇਲੂਇਆ। ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਅਤੇ ਨਾ ਮਖੌਲੀਆਂ ਦੀ ਝੁੰਡੀ ਵਿੱਚ ਬਹਿੰਦਾ ਹੈ, ਪਰ ਉਹ ਯਹੋਵਾ ਦੀ ਬਿਵਸਥਾ ਵਿੱਚ ਮਗਨ ਰਹਿੰਦਾ ਤੇ ਦਿਨ ਰਾਤ ਉਸ ਦੀ ਬਿਵਸਥਾ ਉੱਤੇ ਧਿਆਨ ਕਰਦਾ ਹੈ। ਉਹ ਤਾਂ ਉਸ ਬਿਰਛ ਵਰਗਾ ਹੋਵੇਗਾ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ ਹੋਇਆ, ਜਿਹੜਾ ਰੁੱਤ ਸਿਰ ਆਪਣਾ ਫਲ ਦਿੰਦਾ ਹੈ, ਜਿਹਦੇ ਪੱਤੇ ਨਹੀਂ ਕੁਮਲਾਉਂਦੇ ਅਤੇ ਜੋ ਕੁਝ ਕਰੇ ਸੋ ਸਫਲ ਹੁੰਦਾ ਹੈ। ਦੁਸ਼ਟ ਅਜਿਹੇ ਜਿਹੇ ਨਹੀਂ, ਪਰ ਉਹ ਪੌ ਵਰਗੇ ਹਨ ਜਿਹਨੂੰ ਪੌਣ ਉਡਾ ਲੈ ਜਾਂਦੀ ਹੈ। ਇਸ ਲਈ ਦੁਸ਼ਟ ਨਿਆਂ ਵਿੱਚ ਖੜੇ ਨਹੀਂ ਰਹਿਣਗੇ, ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ। ਕਿਉਂ ਜੋ ਯਹੋਵਾ ਧਰਮੀਆਂ ਦਾ ਰਾਹ ਜਾਣਦਾ ਹੈ, ਪਰ ਦੁਸ਼ਟਾਂ ਦਾ ਰਾਹ ਨਾਸ਼ ਹੋ ਜਾਵੇਗਾ। ਸਭ ਬੋਲੋ ਆਮੀਨ, ਆਮੀਨ।
Thank you Jesus. ਧੰਨਵਾਦ ਪਰਮੇਸ਼ਰ। ਸਭ ਜਨ ਆਪਣੇ ਹੱਥਾਂ ਨੂੰ ਉਠਾਉਂਦਿਆਂ ਹੋਇਆਂ ਪਰਮੇਸ਼ਰ ਦਾ ਬੁਲੰਦ ਆਵਾਜ਼ ਅੱਜ ਦੇ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦਿਆਂ ਹੋਇਆਂ। Thank you Jesus, thank you Jesus, thank you Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਜੀਵਿਤ ਪਰਮੇਸ਼ਰ। ਤੇਰੀ ਸਤੁਤੀ ਹੋ ਖੁਦਾਵੰਦ ਖੁਦਾ, ਤੇਰੀ ਮਹਿਮਾ ਹੋ, ਤੇਰੀ ਆਰਾਧਨਾ ਹੋ। Thank you Jesus, thank you Jesus, thank you Jesus, thank you Jesus, thank you Jesus. ਐ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਪਰਮੇਸ਼ਰ, ਜਿੱਦਾਂ ਹੀ ਤੇਰੇ ਲੋਕ ਅੱਜ ਫਾਇਰ ਪ੍ਰਾਰਥਨਾ ਵਿੱਚ ਐਂਟਰ ਕਰਨ ਪਰਮੇਸ਼ਰ, ਤੇਰਾ ਮਸਹ ਇਹਨਾਂ ਨੂੰ ਟੱਚ ਕਰੇ ਪਿਤਾ, ਤੇਰਾ ਗ੍ਰੇਸ ਖੁਦਾਵੰਦ ਇਹਨਾਂ ਦੀਆਂ ਲਾਈਫਾਂ ਤੇ ਉਤਰੇ, ਤੇਰੀ ਗਲੋਰੀ ਇਹਨਾਂ ਨੂੰ ਭਰ ਦਵੇ ਇਹਨਾਂ ਦੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ, ਹਰ ਇੱਕ ਉਹ ਆਤਮਾ ਖੁਦਾਵੰਦ ਜੋ ਇਹਨਾਂ ਨੂੰ ਡਿਸਟਰੋਏ ਕਰਨਾ ਚਾਹੁੰਦਾ ਪਰਮੇਸ਼ਰ, ਇਹਨਾਂ ਦੀਆਂ ਲਾਈਫਾਂ ਚੋਂ ਆਊਟ ਹੋਵੇ। ਸੋ ਸਭ ਜਨ ਆਪਣੇ ਆਪ ਨੂੰ ਆਤਮਾ ਨਾਲ ਭਰ ਕੇ, ਫਾਇਰ ਨਾਲ ਭਰ ਕੇ ਤਿਆਰ ਕਰੋ ਕਿ ਖੁਦਾਵੰਦ ਜਿੱਦਾਂ ਹੀ ਤੇਰਾ ਮਸਹ ਰਿਲੀਜ਼ ਕੀਤਾ ਜਾਵੇ, ਤੇਰਾ ਅਭਿਸ਼ੇਕ ਰਿਲੀਜ਼ ਕੀਤਾ ਜਾਵੇ, ਤੇਰੀ ਅਨੋਇੰਟਿੰਗ ਰਿਲੀਜ਼ ਕੀਤੀ ਜਾਵੇ ਪਿਤਾ, ਹਰ ਡੈਵਲ ਮੇਰੀ ਲਾਈਫ ਤੋਂ ਮੈਨੂੰ ਛੱਡ ਕੇ ਜਾਵੇ, ਮੇਰੇ ਘਰਾਣੇ ਨੂੰ, ਮੇਰੇ ਬੱਚਿਆਂ ਨੂੰ, ਮੇਰੇ ਡਾਕੂਮੈਂਟਸ, ਮੇਰੀ ਫਾਈਲ, ਮੇਰੇ ਹਸਬੈਂਡ, ਮੇਰੀ ਵਾਈਫ ਨੂੰ ਪਰਮੇਸ਼ਰ, ਮੇਰੇ ਘਰਾਣੇ ਨੂੰ ਖੁਦਾਵੰਦ ਤੂੰ ਦਇਆ ਕਰ, ਆਪਣਾ ਆਤਮਾ ਆਪਣੀ ਸਾਮਰਥ ਦੇ ਨਾਲ ਸਾਨੂੰ ਭਰ ਦੇ ਪਰਮੇਸ਼ਰ। ਰੇਬੋਰੋ ਸ਼ੇਖੇ ਥੇ ਨੇਲੇ ਰੇ ਬੇਰੇ ਸ਼ੇਖੇ ਥੇ ਨੇਲੇ ਰੇ ਬੇਰੇ ਸ਼ੇਖੇ ਥੇ ਨੇਲੇ ਰੇ ਬੇਰੇ ਰੇਬੋਰੋ ਸ਼ੇਖੇ ਥੇ ਨੇਲੇ ਰੇ ਬੋਰੋ ਸ਼ੇਖੇ ਥੇ ਨੇਲੇ ਰੇ ਬੇਰੇ। ਵਚਨ ਦੇ ਵਿੱਚ ਲਿਖਿਆ, ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟ ਦੀ ਮੱਤ ਉੱਤੇ ਨਹੀਂ ਚੱਲਦਾ। ਸੋ ਪਹਿਲਾ ਪ੍ਰੇ ਪੁਆਇੰਟ ਆ, ਪ੍ਰਾਰਥਨਾ ਕਰੋ ਕਿ ਪਰਮੇਸ਼ਰ ਹਰ ਇੱਕ ਉਹ ਆਤਮਾ ਜੋ ਮੈਨੂੰ ਦੁਸ਼ਟ ਦੀ ਮੱਤ ਉੱਤੇ ਚਲਾਉਂਦਾ ਪਰਮੇਸ਼ਰ, ਮੇਰੇ ਅੰਦਰ ਪਾਪ ਨੂੰ ਪੈਦਾ ਕਰਦਾ, ਬੁਰੀਆਂ ਸੋਚਾਂ, ਬੁਰੇ ਖਿਆਲ, ਵਿਭਚਾਰ, ਪਾਪ ਪਰਮੇਸ਼ਰ, ਬੁਰਾਈਆਂ, ਨੈਗੇਟਿਵਿਟੀ ਪਰਮੇਸ਼ਰ, ਜਿੰਨੀ ਵਿਰੋਧਤਾ ਦੀਆਂ ਆਤਮਾ ਮੇਰੇ ਮਨ ਵਿੱਚ ਦੁਸ਼ਟ ਮੇਰੇ ਮਨ ਦੇ ਵਿੱਚ ਪਾਉਂਦਾ ਪਰਮੇਸ਼ਰ, ਅੱਜ ਉਹਨਾਂ ਸਭ ਗੰਦੀਆਂ ਆਤਮਾ ਦੇ ਉੱਤੇ, ਚਾਹੇ ਮੇਰੇ ਘਰਾਣੇ ਵਿੱਚ ਆ, ਮੇਰੇ ਬੱਚਿਆਂ ਵਿੱਚ ਆ, ਮੇਰੇ ਹਸਬੈਂਡ, ਮੇਰੀ ਵਾਈਫ ਵਿੱਚ ਆ, ਮੇਰੇ ਮਾਤਾ ਪਿਤਾ, ਮੇਰੇ ਭੈਣ ਭਰਾਵਾਂ 'ਚ ਆ, ਖੁਦਾਵੰਦ ਅੱਜ ਤੇਰੀ ਸਾਮਰਥ ਉਤਰੇ, ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ, ਉਹ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਜੋ ਮੈਨੂੰ ਦੁਸ਼ਟ ਦੀ ਮੱਤ ਉੱਤੇ ਖੁਦਾਵੰਦ ਚਲਾਉਂਦੀਆਂ, ਅੱਜ ਉਹਨਾਂ ਦੇ ਉੱਤੇ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Holy Ghost fire, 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 fire. ਕਹੋ ਡੈਵਲ, ਮੈਂ ਤੈਨੂੰ ਡਿਸਕਨੈਕਟ ਕਰਦਾ ਆਪਣੀ ਲਾਈਫ ਚੋਂ, ਆਪਣੇ ਘਰਾਣੇ ਚੋਂ, ਆਪਣੀ ਫੈਮਿਲੀ ਚੋਂ, ਆਪਣੇ ਬੱਚਿਆਂ ਚੋਂ, ਆਪਣੇ ਹਸਬੈਂਡ, ਆਪਣੀ ਵਾਈਫ ਚੋਂ। I disconnect you in the name of Jesus. ਹਰ ਪਰਮੇਸ਼ਰ ਦੁਸ਼ਟ ਦੀ ਚਾਲ ਮੇਰੀ ਲਾਈਫ ਚੋਂ ਕੈਂਸਲ ਹੋਵੇ, ਕੈਂਸਲ ਹੋਵੇ। Catch fire, catch fire, catch fire, devil. Out, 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 out. Touch ਕਰੋ, ਆਪਣੇ ਸਿਰ ਤੇ ਹੱਥ ਰੱਖ ਕੇ ਕਹੋ, ਹਰ ਦੁਸ਼ਟ ਦੀ ਮੱਤ ਮੇਰੀ ਲਾਈਫ ਚੋਂ ਆਊਟ ਹੋਵੇ, ਹਰ ਸ਼ੈਤਾਨੀ ਸੋਚ ਆਊਟ ਹੋਵੇ, ਹਰ ਵਿਰੋਧ ਮੇਰੀ ਲਾਈਫ ਚੋਂ, ਮੇਰੀਆਂ ਸੋਚਾਂ ਚੋਂ ਆਊਟ ਹੋਵੇ, ਹਰ ਲੜਾਈ ਜੋ ਮੇਰੀਆਂ ਸੋਚਾਂ ਦੇ ਦੁਆਰਾ ਮੇਰੀ ਲਾਈਫ, ਮੇਰੀ ਬਾਡੀ 'ਚ ਕੰਮ ਕਰਦੀ, ਉਹ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਇਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ।
ਰੇਬੋਰੋ ਸ਼ੇਕੇ ਥੇਨੇ ਲੇ ਰੇਬੇਰੇ ਸ਼ੇਕੇ ਥੇਨੇ ਲੇ ਰੇਬੇਰੇ। ਰੇਬੋਰੋ ਸ਼ੇਕੇ ਥੇਨੇ ਲੇ ਰੇਬੇਰੇ ਸ਼ੇਕੇ ਥੇਨੇ ਲੇ ਰੇਬੇਰੇ। ਔਰ ਸੈਕਿੰਡ ਪੁਆਇੰਟ, ਉਹ ਕਹਿੰਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਤੇ ਨਾ ਮਖੌਲੀਆਂ ਦੀ ਜੁੰਡੀ ਵਿੱਚ ਬਹਿੰਦਾ। ਸੋ ਪ੍ਰਾਰਥਨਾ ਕਰੋ ਕਿ ਹੇ ਪਰਮੇਸ਼ਰ ਖੁਦਾਵੰਦ, ਜਿੰਨੇ ਪਾਪ ਦੇ ਰਾਹ ਵਾ ਪਰਮੇਸ਼ਰ ਮੇਰੀ ਲਾਈਫ ਦੇ ਉੱਤੇ, ਮੇਰੇ ਬੱਚਿਆਂ, ਮੇਰੇ ਘਰਾਨਿਆਂ ਵਿੱਚ, ਖੁਦਾਵੰਦ ਖੁਦਾ, ਹੇ ਯਹੋਵਾ ਪਰਮੇਸ਼ਰ, ਹਰ ਇੱਕ ਉਹ ਪਾਪ ਦੇ ਰਸਤੇ ਦੇ ਉੱਤੇ ਖੁਦਾਵੰਦ, ਜੋ ਮੇਰੀ ਲਾਈਫ ਦੇ ਉੱਤੇ ਡੈਵਲ ਨੇ ਖੋਲਿਆ, ਮੇਰੇ ਘਰਾਨੇ ਵਿੱਚ, ਮੇਰੇ ਬੱਚਿਆਂ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੀ ਫੈਮਿਲੀ ਵਿੱਚ ਖੁਦਾਵੰਦ, ਹਰ ਇੱਕ ਉਹ ਪਾਪ ਦੇ ਰਸਤੇ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil, catch fire, catch fire, catch fire, catch fire, catch fire, catch fire. ਹਰ ਪਾਪ ਦੇ ਰਸਤੇ ਨੂੰ ਮੈਂ ਡਿਸਕਨੈਕਟ ਕਰਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਪਾਪ ਦੇ ਰਸਤੇ ਨੂੰ ਕਹੋ ਕਿ ਮੈਂ ਆਪਣੀ ਲਾਈਫ ਚੋਂ, ਆਪਣੇ ਘਰਾਣੇ ਚੋਂ, ਆਪਣੇ ਬੱਚਿਆਂ ਚੋਂ ਡਿਸਕਨੈਕਟ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਸ਼ੈਤਾਨੀ ਰਸਤੇ ਦੇ ਉੱਤੇ ਖੁਦਾਵੰਦ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਜਿੰਨੇ ਦਰਵਾਜ਼ੇ ਡੈਵਲ ਨੇ ਮੇਰੀ ਲਾਈਫ 'ਚ, ਮੇਰੇ ਘਰਾਣੇ 'ਚ, ਮੇਰੇ ਫਾਈਨੈਂਸ 'ਚ, ਮੇਰੀ ਜੌਬ 'ਚ, ਮੇਰੇ ਡਾਕੂਮੈਂਟਸ, ਮੇਰੀ ਹੈਲਥ 'ਚ, ਮੇਰੇ ਪਰਿਵਾਰਾਂ 'ਚ, ਮੇਰੀ ਮੈਰਿਡ ਲਾਈਫ 'ਚ, ਮੇਰੇ ਗਰਭ 'ਚ ਖੋਲੇ ਹੋਏ ਆ, ਹਰ ਇੱਕ ਉਹ ਪਾਪ ਦੇ ਰਸਤੇ ਦੇ ਉੱਤੇ, ਚੋਰੀ ਦੇ, ਵਿਭਚਾਰ ਦੇ ਰਸਤੇ, ਜਿੰਨੇ ਸ਼ੈਤਾਨ ਨੇ ਮੇਰੀ ਲਾਈਫ ਦੇ ਉੱਤੇ ਪਾਪ ਦੇ ਰਸਤਿਆਂ ਨੂੰ ਖੋਲਿਆ ਹੋਇਆ, ਅੱਜ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Holy Ghost fire, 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 fire in the name of Jesus. ਰੇਬੋਰੋ ਸ਼ੇਕੇ ਥੇਨੇ ਲੇ ਰੇਬੇਰੇ ਸ਼ੇਕੇ ਥੇਨੇ ਲੇ ਰੇਬੇਰੇ ਸ਼ੇਕੇ ਥੇਨੇ ਲੇ ਰੇਬੇਰੇ। ਤੀਸਰਾ ਪੁਆਇੰਟ, ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਸੰਗਤ ਪਰਮੇਸ਼ਰ ਜੋ ਬੁਰੀ ਆ, ਪਰ ਮੈਂ ਉਹਨਾਂ ਵਿੱਚ ਇਨਵੋਲਵ ਆ, ਮੇਰੇ ਬੱਚੇ ਇਨਵੋਲਵ ਆ, ਮੇਰੀ ਫੈਮਿਲੀ ਇਨਵੋਲਵ ਆ, ਮੇਰਾ ਹਸਬੈਂਡ, ਮੇਰੀ ਵਾਈਫ, ਮੇਰੇ ਮਾਤਾ ਪਿਤਾ, ਮੇਰੇ ਭੈਣ ਭਰਾ, ਮੇਰੀ ਮਿਨਿਸਟਰੀ, ਮੇਰੇ ਲੋਕ ਇਨਵੋਲਵ ਆ, ਹਰ ਇੱਕ ਉਹ ਬੁਰੀ ਸੰਗਤੀ ਪਰਮੇਸ਼ਰ ਮੇਰੀ ਲਾਈਫ ਚੋਂ ਡਿਸਕਨੈਕਟ ਹੋਵੇ in the name of Jesus. ਹਰ ਇੱਕ ਉਹ ਬੁਰੀ ਸੰਗਤੀ ਦੇ ਉੱਤੇ ਪਰਮੇਸ਼ਰ ਜੋ ਮੇਰੀ ਲਾਈਫ ਨੂੰ ਫੋਲੋ ਕਰ ਰਹੀ ਆ ਪਿਤਾ, ਮੇਰੇ ਬੱਚਿਆਂ ਨੂੰ, ਮੇਰੇ ਘਰਾਣਿਆਂ ਨੂੰ ਛੱਡ ਨਹੀਂ ਰਹੀ, ਜਾਂ ਮੈਂ ਨਹੀਂ ਛੱਡ ਰਿਹਾ, ਮੇਰੇ ਬੱਚੇ ਨਹੀਂ ਛੱਡ ਰਹੇ। ਅੱਜ ਪਿਤਾ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ ਮੇਰੀ ਲਾਈਫ ਚੋਂ, ਮੇਰੇ ਘਰਾਣੇ ਚੋਂ ਡਿਸਕਨੈਕਟ ਹੋਵੇ, ਡਿਸਕਨੈਕਟ ਹੋਵੇ, ਡਿਸਕਨੈਕਟ ਹੋਵੇ, ਡਿਸਕਨੈਕਟ ਹੋਵੇ। Devil, catch fire, catch fire, catch fire, catch fire, catch fire, catch fire. Holy Ghost fire, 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 fire. ਹਰ ਇੱਕ ਉਹ ਸ਼ੈਤਾਨੀ ਸੰਗਤੀ ਜੋ ਮੇਰੀ ਲਾਈਫ ਦੇ ਉੱਤੇ ਆ, ਮੇਰੇ ਘਰਾਣੇ ਵਿੱਚ, ਮੇਰੇ ਬੱਚਿਆਂ ਵਿੱਚ ਆ, ਮੇਰੇ ਪਰਿਵਾਰਾਂ ਵਿੱਚ ਆ, ਹਰ ਇੱਕ ਉਹ ਪਿਤਾ ਗਲਤ ਸੰਗਤੀ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। I disconnect in the name of Jesus. Devil, ਤੇਰੀ ਸਾਰੀ ਸ਼ੈਤਾਨੀ ਸ਼ੈਤਾਨੀ ਸੰਗਤੀ ਨੂੰ ਮੈਂ ਕੈਂਸਲ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੇਰੀ ਹਰ ਇੱਕ ਸ਼ੈਤਾਨੀ ਸੰਗਤੀ ਨੂੰ ਮੈਂ ਕੈਂਸਲ ਕਰਦਾ। I disconnect in the name of Jesus. ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਜਿੰਨੇ ਸ਼ੈਤਾਨੀ ਲੋਕ ਮੇਰੇ ਘਰਾਂ ਪਰਿਵਾਰਾਂ 'ਚ, ਮੇਰੀ ਲਾਈਫ 'ਚ ਐਂਟਰ ਹੋਏ, ਉਹਨਾਂ ਦੇ ਲਈ ਮੈਂ ਰਸਤਿਆਂ ਨੂੰ ਬੰਦ ਕਰਦਾ ਯਿਸੂ ਮਸੀਹ ਦੇ ਨਾਮ ਦੇ। ਉਹਨਾਂ ਦੇ ਸਾਰੇ ਰਸਤੇ ਮੇਰੀ ਲਾਈਫ 'ਚੋਂ ਡਿਸਕਨੈਕਟ ਹੋਣ, ਬੰਦ ਹੋਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਕਹੋ ਕਿ ਪਰਮੇਸ਼ਵਰ, ਹਰ ਇੱਕ ਉਹ ਆਤਮਾ ਖੁਦਾਵੰਦ ਜੋ ਮੈਨੂੰ ਤੇਰੀ ਬਿਵਸਥਾ ਵਿੱਚ ਮਗਨ ਰਹਿਣ ਤੋਂ ਰੋਕਦਾ, ਤੇਰੇ ਵਚਨਾਂ ਦੇ ਉੱਤੇ ਧਿਆਨ ਕਰਨ ਤੋਂ ਰੋਕਦਾ, ਮੇਰੇ ਬੱਚਿਆਂ ਨੂੰ, ਮੇਰੇ ਹਸਬੈਂਡ, ਮੇਰੀ ਵਾਈਫ ਨੂੰ ਪਰਮੇਸ਼ਵਰ, ਮੇਰੇ ਪਰਿਵਾਰ ਨੂੰ ਖੁਦਾਵੰਦ, ਹਰ ਇੱਕ ਉਹ ਆਤਮਾ ਪਰਮੇਸ਼ਵਰ ਜੋ ਮੈਨੂੰ ਡਿਸਟਰੈਕਟ ਕਰਦਾ ਤਾਂ ਕਿ ਮੈਂ ਤੇਰੇ ਵਚਨ ਤੇ ਮਨਨ ਨਾ ਕਰ ਸਕਾਂ ਪਰਮੇਸ਼ਵਰ, ਉਹ ਤੰਗੀਆਂ ਮੁਸੀਬਤਾਂ ਦੇ ਸਮੇਂ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ, ਜਿੰਨੀਆਂ ਡਿਸਟਰੈਕਸ਼ਨ ਮੈਨੂੰ ਤੇਰੇ ਵਚਨ ਤੋਂ ਚੱਲਣ ਤੋਂ ਰੋਕਦੀਆਂ ਪਰਮੇਸ਼ਰ, ਉਹਨਾਂ ਤੇ ਮਨਨ ਕਰਨ ਤੋਂ ਰੋਕਦੀਆਂ, ਅੱਜ ਉਹਨਾਂ ਦੇ ਉੱਤੇ, ਸਾਰੀਆਂ ਡਿਸਟਰੈਕਸ਼ਨ ਦੇ ਉੱਤੇ, ਕੰਫਿਊਜ਼ਨਸ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਜਿੰਨੀਆਂ ਦੁਸ਼ਟ ਆਤਮਾ ਮੈਨੂੰ ਤੇਰੇ ਵਚਨ ਦੇ ਉੱਤੇ ਧਿਆਨ ਕਰਨ ਤੋਂ ਰੋਕਦੀਆਂ, ਦਿਨ ਰਾਤ ਪਰਮੇਸ਼ਰ ਤੇਰੇ ਵਚਨ ਵਿੱਚ ਮਗਨ ਰਹਿਣ ਤੋਂ ਰੋਕਦੀਆਂ ਪਰਮੇਸ਼ਰ ਖੁਦਾਵੰਦ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਦੁਨਿਆਵਿਕ ਜਿੰਨੇ ਝਮੇਲੇ ਪਰਮੇਸ਼ਰ ਖੁਦਾਵੰਦ ਮੇਰੀ ਲਾਈਫ ਦੇ ਉੱਤੇ ਆ ਪਰਮੇਸ਼ਰ, ਜੋ ਮੈਨੂੰ ਤੇਰੇ ਵਚਨਾਂ ਦੇ ਉੱਤੇ ਚੱਲਣ ਤੋਂ ਰੋਕਦੇ ਆ, ਅੱਜ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਪਿਤਾ, ਮੈਂ ਵਿਸ਼ਵਾਸ ਕਰਦਾ ਖੁਦਾਵੰਦ, ਤੂੰ ਮੈਨੂੰ ਉਹ ਮਨ, ਉਹ ਬੁੱਧੀ ਦੇ ਚੁੱਕਿਆ ਪਿਤਾ, ਜੋ ਮੈਂ ਤੇਰੇ ਵਚਨਾਂ ਤੇ ਮਨਨ ਤੇ ਧਿਆਨ ਕਰਾਂਗਾ। ਮੈਂ ਡਿਲੀਵਰ ਹੋ ਚੁੱਕਿਆ ਪਿਤਾ, ਮੈਂ ਆਜ਼ਾਦ ਹਾਂ ਖੁਦਾਵੰਦ। ਔਰ ਹਰ ਇੱਕ ਉਹ ਆਤਮਾ ਪਰਮੇਸ਼ਰ ਜੋ ਮੈਨੂੰ ਫਲ ਲੈ ਕੇ ਆਉਣ ਤੋਂ ਰੋਕਣਾ ਚਾਹੁੰਦੇ ਆ ਪਰਮੇਸ਼ਰ, ਮੇਰੇ ਬੱਚਿਆਂ ਨੂੰ, ਮੇਰੇ ਗਰਭ ਨੂੰ, ਮੇਰੇ ਫਾਈਨੈਂਸ ਨੂੰ, ਮੇਰੇ ਡਾਕੂਮੈਂਟਸ ਨੂੰ, ਮੇਰੇ ਫਾਈਨੈਂਸ ਨੂੰ ਪਰਮੇਸ਼ਰ, ਮੇਰੀ ਜੌਬ ਨੂੰ ਪਰਮੇਸ਼ਰ, ਮੇਰੇ ਘਰਾਣੇ ਨੂੰ, ਮੇਰੀ ਮੈਰਿਡ ਲਾਈਫ ਨੂੰ, ਮੇਰੇ ਬੱਚਿਆਂ ਦੇ ਫਿਊਚਰ ਨੂੰ, ਉਹਨਾਂ ਦੀ ਸਟੱਡੀ ਨੂੰ, ਇੱਕ ਇੱਕ ਚੀਜ਼ ਦੇ ਉੱਤੇ ਕਹੋ ਕਿ ਪਰਮੇਸ਼ਰ, ਜਿੰਨੀਆਂ ਮੇਰੀ ਲਾਈਫ ਦੇ ਤੂੰ ਮੈਨੂੰ ਫਲਦਾਰ ਹੋਣ ਦੇ ਲਈ ਚੁਣਿਆ ਪਰਮੇਸ਼ਰ, ਪਰ ਡੈਵਲ ਨੇ ਜਿੱਥੇ ਜਿੱਥੇ ਮੇਰੇ ਫਲ ਨੂੰ ਚੁਰਾਉਣਾ ਚਾਹਿਆ ਜਾਂ ਚੁਰਾ ਰਿਹਾ ਪਰਮੇਸ਼ਰ, ਮੈਨੂੰ ਫਲਦਾਰ ਹੋਣ ਤੋਂ ਰੋਕਿਆ ਹੋਇਆ ਪਿਤਾ, ਅੱਜ ਉਹ ਸਾਰੇ ਪਰਮੇਸ਼ਰ ਖੁਦਾਵੰਦ ਸਾਰੇ ਰਸਤੇ ਤੇਰੇ ਜੀਵਿਤ ਨਾਮ ਵਿੱਚ ਖੁੱਲ ਜਾਣ ਔਰ ਮੈਂ ਫਲਦਾਰ ਹੋਵਾਂ ਪਿਤਾ। ਉਹ ਸਾਰੇ ਪੁਲ ਪਰਮੇਸ਼ਰ ਜੋ ਸ਼ੈਤਾਨ ਨੇ ਖੋਲ੍ਹੇ ਹੋਏ ਮੈਨੂੰ ਫਲਦਾਰ ਹੋਣ ਤੋਂ ਰੋਕਣ ਦੇ ਲਈ, ਅੱਜ ਉਹ ਸਾਰੇ ਪੁਲ ਪਵਿੱਤਰ ਆਤਮਾ ਤੇਰੀ ਸਾਮਰਥ ਦੇ ਦੁਆਰਾ ਗਿਰ ਜਾਣ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਹਰ ਇੱਕ ਉਹ ਆਤਮਾ ਜੋ ਮੇਰੇ ਫਲਾਂ ਨੂੰ ਚੁਰਾਉਂਦਾ, devil, catch fire, catch fire, catch fire, catch fire. Holy Ghost fire, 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 fire. ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਅੱਜ ਤੋਂ ਬਾਅਦ ਤੁਸੀਂ ਜੋ ਵੀ ਫਲਦਾਰ ਹੋਵੇਗਾ। ਤੁਹਾਡਾ ਗਰਭ ਫਲਦਾਰ ਆ, ਤੁਹਾਡੇ ਘਰਾਣੇ ਫਲਦਾਰ ਆ, ਤੁਹਾਡਾ ਬਿਜ਼ਨਸ, ਤੁਹਾਡੇ ਡਾਕੂਮੈਂਟਸ, ਤੁਹਾਡੀਆਂ ਫਾਈਲਸ, ਤੁਹਾਡੀਆਂ ਲਾਈਫਸ, ਤੁਹਾਡੀਆਂ ਸਪਿਰਚੁਅਲ ਲਾਈਫ, ਫਿਜ਼ੀਕਲ ਲਾਈਫ, ਪਰਮੇਸ਼ਰ ਹਰ ਹਿੱਸੇ ਤੇ ਅੱਜ ਤੋਂ ਬਾਅਦ ਤੁਹਾਨੂੰ ਫਲਦਾਰ ਬਣਾਵੇਗਾ। ਤੁਸੀਂ ਲੈਣ ਵਾਲੇ ਨਹੀਂ, ਦੇਣ ਵਾਲੇ ਹੋਵੋਗੇ। ਤੁਸੀਂ ਉੱਚੇ ਕੀਤੇ ਜਾਓਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਖੁਦਾਵੰਦ ਨੇ ਕਿਹਾ, ਯਹੋਵਾ ਪਰਮੇਸ਼ਰ ਕਹਿੰਦਾ, ਮੈਂ ਤੈਨੂੰ ਉੱਚੀਆਂ ਸਥਾਨਾਂ ਵਿੱਚ ਲੈ ਜਾਵਾਂਗਾ, ਮੈਂ ਤੈਨੂੰ ਉੱਥੇ ਲੈ ਜਾਵਾਂਗਾ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ। ਸੋ ਪਰਮੇਸ਼ਰ ਆਪਣੇ ਵਚਨ ਨੂੰ ਤੁਹਾਡੀਆਂ ਲਾਈਫਾਂ 'ਚ ਪੂਰਾ ਕਰੇਗਾ। ਸਿੱਧ ਤੇ ਸੰਪੂਰਨ ਹੋ ਕੇ ਉਹਦੇ ਵਿੱਚ ਚੱਲਦੇ ਜਾਓ, ਬਣੇ ਰਹੋ, ਅੜੇ ਰਹੋ, ਖੜੇ ਰਹੋ। ਔਰ ਪਿਤਾ, ਮੈਂ ਪ੍ਰਾਰਥਨਾ ਕਰਦੀ, ਜਿੰਨੇ ਰੋਗੀ, ਜਿੰਨੇ ਦੁਸ਼ਟ ਆਤਮਾ ਦੇ ਜਕੜੇ ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆ, ਜਿੰਨੀਆਂ ਦੁਸ਼ਟ ਆਤਮਾ ਨੇ ਇਹਨਾਂ ਦੀ ਲਾਈਫ ਨੂੰ, ਇਹਨਾਂ ਦੇ ਰਿਸ਼ਤਿਆਂ ਨੂੰ, ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੀ ਬਾਡੀ ਨੂੰ ਡਿਸਟਰੋਏ ਕੀਤਾ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਐ ਡੈਵਲ ਆਊਟ, ਆਊਟ, ਆਊਟ। ਇੱਕ ਇੱਕ ਜਨ ਨੂੰ ਛੱਡ ਜਿੰਨੇ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ। ਔਰ ਰਾਈਟ now ਖੁਦਾਵੰਦ ਤੇਰਾ ਆਤਮਾ ਇਹਨਾਂ ਨੂੰ ਫ੍ਰੀ ਕਰੇ ਔਰ ਡੈਵਲ ਹਰ ਇਹਨਾਂ ਦੀ ਲਾਈਫ ਦੇ ਹਿੱਸੇ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਔਰ ਪਵਿੱਤਰ ਆਤਮਾ ਤੇਰੀ ਸਾਮਰਥ ਇਹਨਾਂ ਨੂੰ ਘੇਰ ਲਵੇ, ਤੇਰੀ ਸੁਰੱਖਿਆ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ, ਤੇਰੇ ਲਹੂ ਦੀ ਸਾਮਰਥ ਇਹਨਾਂ ਦੇ ਲਈ ਬੋਲੇ ਖੁਦਾਵੰਦ। ਪਾਕ ਰੂਹ ਇਹਨਾਂ ਨੂੰ ਛੂ, ਚੰਗਿਆ ਕਰ, ਆਜ਼ਾਦ ਕਰ ਚੁੱਕਿਆ, ਚੰਗਿਆ ਕਰ ਚੁੱਕਿਆ ਪਿਤਾ। ਖੁਦਾਵੰਦ ਤੇਰਾ ਧੰਨਵਾਦ ਕਰਦੇ। Thank you Jesus, thank you Jesus, thank you Jesus, thank you Jesus. ਪਿਤਾ, ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਦੇਣੀ, ਤੇਰੇ ਲਹੂ 'ਚ ਛਿਪਾਉਣੀ ਪਿਤਾ। ਇਹਨਾਂ ਦੀਆਂ ਗੱਡੀਆਂ, ਵਾਹੀਕਲਸ, ਇਹਨਾਂ ਦੇ ਕੰਮਾਂ ਦੇ ਸਾਰੇ ਸਫ਼ਰ, ਕੰਮਾਂ ਵਾਲੀਆਂ ਪਲੇਸ, ਪਰਮੇਸ਼ਰ ਇਹਨਾਂ ਨੂੰ ਮੈਂ ਬਲੈਸ ਕਰਦੀ ਹਾਂ। ਤੇਰੇ ਦੂਤਾਂ ਨੂੰ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਮੈਂ ਰਿਲੀਜ਼ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਇਹਨਾਂ ਦੇ ਅੱਗੇ ਹੋ ਕੇ ਚੱਲਣ, ਇਹਨਾਂ ਦੇ ਲਈ ਰਸਤਿਆਂ ਨੂੰ ਖੋਲਣ। ਹਰ ਬੈਡ ਨਿਊਜ਼ ਕੈਂਸਲ, ਹਰ ਐਕਸੀਡੈਂਟ ਦੀ ਸਪਿਰਿਟ ਕੈਂਸਲ, ਹਰ ਡੈਥ ਦੀ ਆਤਮਾ ਇਹਨਾਂ ਨੂੰ ਛੱਡ ਕੇ ਜਾਵੇ ਪਰਮੇਸ਼ਰ। ਹਰ ਅਟੈਕ ਇਹਨਾਂ ਦੀ ਲਾਈਫ ਚੋਂ ਕੈਂਸਲ ਹੋਵੇ ਪਿਤਾ। ਅੱਜ ਪਿਤਾ ਹਰ ਹਥਿਆਰ ਇਹਨਾਂ ਦੀ ਲਾਈਫ ਚੋਂ ਕੈਂਸਲ ਹੋਵੇ ਜੋ ਸ਼ੈਤਾਨੀ ਆ ਪਿਤਾ। ਔਰ ਖੁਦਾਵੰਦ ਤੇਰਾ ਰੂਹ ਇਹਨਾਂ ਨੂੰ ਚਲਾਵੇ, ਇਹਨਾਂ ਨੂੰ ਫਲਵੰਤ ਕਰੇ, ਉੱਚਾ ਕਰੇ, ਜੈਵੰਤ ਕਰੇ ਪਿਤਾ। ਬਹੁਤਿਆਂ ਦੇ ਲਈ ਇਹਨਾਂ ਨੂੰ ਬਰਕਤ ਦਾ, ਆਨੰਦ ਦਾ, ਸ਼ਾਂਤੀ ਦਾ ਕਾਰਨ ਬਣਾਵੇ ਪਰਮੇਸ਼ਰ। ਸੋ ਇਸੇ ਤਰ੍ਹਾਂ ਸਭ ਜਨ ਮਾਰਨਿੰਗ ਪ੍ਰਾਰਥਨਾ ਨਾਲ ਜੁੜੇ ਰਹਿਣਾ, ਸ਼ੇਅਰ ਕਰਨਾ ਔਰਾਂ ਤੱਕ ਇਸ ਨਾਲ ਪ੍ਰਾਰਥਨਾਵਾਂ ਨੂੰ ਪਹੁੰਚਾਉਣਾ ਤਾਂ ਕਿ ਤੁਹਾਡੇ ਦੁਆਰਾ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ। ਪਰਮੇਸ਼ਰ ਨੇ ਤੁਹਾਨੂੰ ਇਹ ਸਾਨੂੰ ਕੰਮ ਦਿੱਤਾ ਕਿ ਤਾਂ ਕਿ ਉਹਦਾ ਰਾਜ੍ਯ ਵਧੇ ਔਰ ਸ਼ੈਤਾਨ ਦੇ ਹੱਥੋਂ ਲੋਕ ਛੁਡਾਏ ਜਾਣ, ਤਾਂ ਕਿ ਉਹ ਵੀ ਸੱਚ ਨੂੰ ਜਾਣਨ ਤੇ ਸੱਚ ਉਹਨਾਂ ਨੂੰ ਆਜ਼ਾਦ ਕਰੇ। ਜਿਸ ਤਰ੍ਹਾਂ ਸਾਨੂੰ ਪਰਮੇਸ਼ਰ ਨੇ ਆਜ਼ਾਦ ਕੀਤਾ, ਉਹਦੇ ਸੱਚ ਨੇ, ਉਹਦੇ ਵਚਨ ਨੇ ਸਾਨੂੰ ਜੀਵਨ ਦਿੱਤਾ। ਇਹ ਵਚਨ, ਪਰਮੇਸ਼ਰ ਦਾ ਵਚਨ ਔਰਾਂ ਤੱਕ ਵੀ ਪਹੁੰਚੇ ਤਾਂ ਕਿ ਉਹ ਵੀ ਜੀਵਨ ਪਾ ਸਕਣ, ਨਰਕ ਦੀ ਅੱਗ ਤੋਂ ਬਚ ਸਕਣ। ਸੋ ਇਹਨਾਂ ਪ੍ਰਾਰਥਨਾਵਾਂ ਨੂੰ ਸ਼ੇਅਰ ਕਰਨਾ, ਔਰਾਂ ਤੇ ਤੱਕ ਪਹੁੰਚਾਉਣਾ, ਸੁਸਮਾਚਾਰ ਨੂੰ ਸੁਣਾਉਣਾ, ਰੂਹਾਂ ਨੂੰ ਭਵਨ ਵਿੱਚ ਲੈ ਕੇ ਆਉਣਾ, ਪਰਮੇਸ਼ਰ ਦੇ ਘਰ ਦੇ ਵਿੱਚ ਲੈ ਕੇ ਆਉਣਾ, ਜੀਵਿਤ ਚਰਚ ਦੇ ਨਾਲ ਜੁੜੇ ਰਹਿਣਾ। ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਤੇ ਤੁਹਾਨੂੰ ਅਨੁਗ੍ਰਹਿ ਦੇਵੇ, ਤੁਹਾਨੂੰ ਸਾਮਰਥ ਦੇਵੇ, ਤੁਹਾਨੂੰ ਜ਼ੋਰ ਬਖਸ਼ੇ ਔਰ ਤੁਹਾਡੇ ਲਈ ਰਸਤਿਆਂ ਨੂੰ ਖੋਲੇ। ਗ੍ਰੇਸ, ਗਲੋਰੀ ਤੁਹਾਡੀ ਲਾਈਫ ਦਾ ਹਿੱਸਾ ਹੋਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ, ਆਮੀਨ, ਆਮੀਨ।